ਹਾਂਜੀ, ਆਪਾਂ ਨਾ ਇੱਕ ਕਿਸੇ ਬਾਈ ਲਵੇ ਡੌਗ ਦੇਖੇ ਸੀਗੇ ਬੱਚੇ, ਤੇ ਵੀਡੀਓ ਵੀ ਤੁਸੀਂ ਉਹਦੀਆਂ ਬਹੁਤ ਦੇਖੀਆਂ ਹੋਣਗੀਆਂ, ਤੇ ਉਹ ਟੋਆਏ ਪੌਮ ਦਾ ਕੰਮ ਕਰਦਾ। ਆਪਾਂ ਉਹਦੇ ਮੇਲ ਦੇਖਣੇ ਅੱਜ ਕਹੇ ਜਿਹੇ ਆ, ਤੇ ਉਹਨੂੰ ਬਾਈ ਨੂੰ ਕਿਹਾ ਸੀ ਵੀ ਮੇਲ ਰੱਖੀ ਤਿਆਰ ਕਰਕੇ, ਅਸੀਂ ਬਣਾਵਾਂਗੇ ਤੇਰੀ ਵੀਡੀਓ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਜੀ, ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ, ਚੜ੍ਹਦੀ ਕਲਾ।
ਤੇ ਜਿਹੜੇ ਤੂੰ ਡੌਗ ਸੇਲ ਕਰਦਾ ਛੋਟੇ ਬੱਚੇ ਬਾਈ, ਉਹ ਇਹਨਾਂ ਦੇ ਨੇ?
ਜੀ ਜੀ। ਹਾਂਜੀ, ਇਹਨਾਂ ਦੇ ਬੱਚੇ ਨੇ।
ਇਹਨਾਂ ਦੇ ਬੱਚੇ ਨੇ?
ਹਾਂਜੀ।
ਠੀਕ ਆ। ਤੇ ਦੂਜੀ ਗੱਲ, ਹੁਣ ਇਹਨਾਂ ਬਾਰੇ ਬਾਈ ਜਾਣਕਾਰੀ ਲੈਣੀ ਹੈ, ਜਿਹੜੇ ਬੰਦੇ ਨੇ ਘਰੇ ਇਹ ਰੱਖਿਆ ਨਹੀਂ, ਪੈਸੇ ਅਗਲਾ ਮੰਗ ਲੈਂਦਾ, ਕੋਈ 25, ਕੋਈ 30, ਕੋਈ 40, ਕੋਈ 80,000, ਕੋਈ 90,000।
ਹਾਂਜੀ। ਹਾਂਜੀ।
ਠੀਕ ਹੈ?
ਹਾਂਜੀ।
ਵੀ ਮੈਂ ਇਹਨਾਂ ਬਾਰੇ ਜਾਣਕਾਰੀ ਆਪ ਵੀ ਲੈਣੀ ਹੈ ਤੇ ਜਿਹੜੇ ਮਤਲਬ ਦਰਸ਼ਕ ਦੇਖ ਰਹੇ ਨੇ ਆਪਾਂ ਨੂੰ, ਸੁਣਦੇ ਨੇ ਵੀਰ, ਉਹਨਾਂ ਨੂੰ ਵੀ ਜਾਣਕਾਰੀ ਦੇਣੀ ਆ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ? ਜਿਵੇਂ ਹੁਣ ਆਹ ਚੱਕ ਲੈ ਇੱਕ, ਇਹਦਾ ਨਾਂ ਕੀ ਹੈ?
ਹਾਂਜੀ। ਇਹਦਾ ਨਾਂ ਬੌਸ ਹੈ ਜੀ।
ਬੌਸ।
ਹਾਂਜੀ।
ਤੇ ਇਹ ਟੋਆਏ ਹੈ?
ਹਾਂਜੀ, ਇਹ ਟੋਆਏ ਹੈ ਜੀ।
ਠੀਕ ਹੈ। ਇਹਦੀ ਗਰੰਟੀ ਓਰੀਜਨਲ ਹੈ?
ਇਹ ਓਰੀਜਨਲ ਹੈ ਜੀ, ਵਿਦ ਪੇਪਰ ਹੈ, KCI ਹੈ ਜੀ।
ਠੀਕ ਹੈ, ACI ਹੈ।
ਹਾਂਜੀ।
ਤੇ ਹੁਣ ਮੰਨ ਲਾ ਵੀ ਇਹਦਾ ਜੇ ਬੱਚਾ ਲੈਣਾ ਤਾਂ ਕਿੰਨੇ ਤੋਂ ਸਟਾਰਟ ਹੈ?
ਹਾਂਜੀ। ਇਹਦਾ ਬੱਚਾ ਜੀ ਮੰਨ ਕੇ ਚਲੋ ਵੀ 10,000 ਤੋਂ ਸਟਾਰਟ ਹੋ ਕੇ ਜੀ ਲੱਖ ਰੁਪਏ ਤੱਕ ਬੱਚਾ ਪਿਆ।
ਹਾਂ, ਠੀਕ ਹੈ।
ਹਾਂ, ਜਿੰਨਾ ਇਹ ਪੈਸਾ ਲਾਊ ਉਨਾ ਹੀ ਕੁਆਲਿਟੀ ਹੋਊ।
ਜੇ ਫਰਜ਼ ਕਰ ਕਿਸੇ ਲਵੇ ਘਰੇ ਟੋਆਏ ਪੌਮ ਦੀ ਕੁੱਤੀ ਰੱਖੀ ਹੋਈ ਹੈ, ਉਹਨੇ ਤੇਥੋਂ ਇਹਦੀ ਉਹ ਕਰਾਉਣੀ ਹੈ, ਕ੍ਰੋਸਿੰਗ ਕਰਾਉਣੀ ਹੈ, ਤਾਂ ਕਿੰਨੀ ਫੀਸ ਲਏਗਾ?
ਹਾਂਜੀ। ਹਾਂਜੀ ਹਾਂਜੀ। ਹਾਂਜੀ। ਫੀਸ ਕੋਈ ਗੱਲ ਨਹੀਂ ਵੀਰੇ, ਫੋਨ ਤੇ ਕਰ ਲਾਂਗੇ ਆਪਾਂ।
ਠੀਕ ਹੈ।
ਹਾਂ, ਬਾਹਲੀ ਨਹੀਂ ਲੈਂਦੇ, ਜਾਇਜ਼ ਹੀ ਲਵਾਂਗੇ।
ਜਾਇਜ਼ ਹੀ ਲਏਗਾ?
ਹਾਂਜੀ ਹਾਂ।
ਕਤੂਰੇ ਕਤਾਰੇ ਤੇ ਵੀ ਕਰ ਲੈਣਾ ਘਰੇ?
ਨਹੀਂ ਵੀਰੇ, ਕਤੂਰੇ ਤੇ ਨਹੀਂ ਕਰਦੇ, ਕਤੂਰੇ ਤੇ ਪ੍ਰੋਬਲਮ ਆਈ ਹੈ।
ਠੀਕ ਹੈ। ਹੁਣ ਤੂੰ ਇਹਦੇ ਬਾਰੇ ਜਾਣਕਾਰੀ ਦੇ।
ਹਾਂਜੀ, ਇਹ ਮੈਕਸ ਹੈ ਜੀ।
ਇਹਦਾ ਨਾਮ ਮੈਕਸ ਹੈ, ਹੈ?
ਹਾਂਜੀ। ਹਾਂਜੀ।
ਤੇ ਦੂਜੀ ਗੱਲ ਬਈ, ਇਹ ਐਂ ਦੱਸ, ਤਾਹਾਂ ਚੱਕ ਕੇ ਦਿਖਾ ਦੇ।
ਹਾਂਜੀ ਹਾਂਜੀ।
ਤੇ ਇਹਦੇ ਜਿਹੜੇ ਤੁਸੀਂ ਬੱਚੇ ਵੇਚੇ ਹੈਗੇ, ਸੇਲ ਕੀਤੇ ਅੱਜ ਤੱਕ, ਤੇ ਇਹਦਾ ਕੋਈ ਰਿਕਾਰਡ?
ਹਾਂਜੀ ਹਾਂਜੀ। ਹਾਂਜੀ। ਇਹ 700 ਜਿੱਤਿਆ ਹੋਇਆ ਜੀ।
ਠੀਕ ਹੈ।
ਹਾਂਜੀ।
ਤੇ 700 ਜਿੱਤਿਆ ਹੋਇਆ।
ਹਾਂਜੀ ਹਾਂ।
ਤੇ ਇਹਦਾ ਬੱਚਾ ਵੀ ਸੇਮ ਹੀ ਹੈ?
ਇਹਦਾ ਥੋੜੇ ਕੋਸਟਲੀ ਪੈ ਜਾਂਦੇ ਨੇ ਜੀ ਬੱਚੇ।
ਮਤਲਬ ਇਹਦਾ ਰੰਗ ਦਾ ਫਰਕ ਹੈ?
ਇਹ ਮਹਿੰਗੇ ਨੇ ਜੀ ਬੱਚੇ ਦੇ। ਹਾਂਜੀ ਹਾਂ, ਰੰਗ ਦਾ ਵੀ ਫਰਕ ਹੈ ਜੀ, ਸਾਰੇ ਕੁਆਲਿਟੀ ਦਾ ਵੀ ਫਰਕ ਹੈ, ਹਰ ਇੱਕ ਚੀਜ਼ ਦਾ ਫਰਕ ਹੈ ਜੀ।
ਠੀਕ ਹੈ।
ਹਾਂਜੀ।
ਤੇ ਜੇ ਇਹ ਤੋਂ ਕੁੱਤੀ ਮੇਟ ਕਰਾਉਣੀ, ਇਹ ਤੋਂ ਵੀ ਕਰਾ ਦੇਗਾ ਅਗਲੇ ਦੀ?
ਹਾਂਜੀ, ਇਹ ਤੋਂ ਵੀ ਕਰਵਾ ਦਾਂਗੇ, ਕੋਈ ਦਿੱਕਤ ਨਹੀਂ।
ਤੇ ਫਿਲਹਾਲ ਇਹਦੇ ਜੇ ਮੰਨ ਲਾ ਬਈ ਆ ਚੱਕ, ਮੈਂ ਚੱਕ ਲਾਂ, ਵੜਦਾ ਤਾਂ ਨਹੀਂ?
ਚੱਕ ਲਓ ਜੀ, ਚੱਕ।
ਆਹ ਬੱਚਾ ਦੇਖੋ ਜੀ, ਕਤੂਰਾ ਦੇਖੋ, ਵੱਡਾ ਹੈ ਵੈਸੇ, ਛੋਟਾ ਨਹੀਂ, ਪੂਰਾ ਵੱਡਾ ਡੌਗ ਹੈ ਇਹ।
5 ਸਾਲ ਦਾ ਜੀ।
5 ਸਾਲ ਦਾ। ਜੇ ਇਹਦੇ ਬੱਚੇ ਕਿਸੇ ਲੈਣੇ ਨੇ ਇਸੇ ਰੰਗ ਦੇ, ਤਾਂ ਬਾਈ ਆਪਣੇ ਲਵੇ ਹੈਗੇ?
ਹਾਂਜੀ। ਹਾਂਜੀ, ਹੈਗੇ ਨੇ।
ਕਿੰਨੇ ਕੁ ਨੇ?
ਬੱਚੇ 4-5 ਬੱਚੇ ਪਏ ਨੇ ਜੀ ਇਹਦੇ ਨਾਲ ਦੇ।
4-5 ਕੁ ਬੱਚੇ ਪਏ ਨੇ।
ਹਾਂਜੀ, ਇਹਦੇ ਨਾਲ ਦੇ 4-5 ਪਏ ਨੇ, ਇਹਦੇ ਨਾਲ ਦੇ ਵੀ 4-5 ਪਏ ਨੇ, ਤੇ ਇਹਦੇ ਨਾਲ ਦੇ 12-13 ਬੱਚੇ ਪਏ ਨੇ ਜੀ।
ਹਾਂ, ਠੀਕ ਹੈ, ਠੀਕ ਹੈ। ਤੇ
ਇਹਦੇ ਨਾਲ ਦੇ ਹੈਗੇ ਨੇ 17-18 ਬੱਚੇ ਜੀ।
ਹੁਣ ਮੇਰੀ ਗੱਲ ਸੁਣ ਬਾਈ, ਅਗਲੇ ਨੇ ਮੇਰੀ ਵੀਡੀਓ ਦੇਖ ਕੇ ਕਤੂਰਾ ਲੈ ਲਿਆ, ਫਰਜ਼ ਕਰ, ਜਿਹੜੀ ਚੀਜ਼ ਕਹਿ ਕੇ ਦੇਂਗਾ ਉਹੀ ਨਿਕਲੂ?
ਹਾਂਜੀ। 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 ਹਾਂ ਹਾਂ ਵੀਰੇ, ਉਹੀ ਨਿਕਲੂ, ਪਰ ਰੇਟ ਦੇ ਨਾਲ ਕਲੀਅਰ ਆ, ਇਹ ਨਹੀਂ ਹੈਗਾ ਜੇ ਹੁਣ ਤੁਸੀਂ ਮੰਨ ਕੇ ਚਲੋ ਇਹਦਾ ਬੱਚਾ 10,000 ਦਾ ਲਾਓਗੇ, ਇਹਦੇ ਬਰੋਬਰ ਖੜਾਓਗੇ, ਉਹ ਨਹੀਂ ਖੜਦਾ ਵੀਰੇ।
ਹਾਂ, ਠੀਕ ਹੈ।
ਹਾਂ, ਜਿਵੇਂ ਰੇਟ ਇਹਦਾ ਹੈਗਾ ਉਸ ਹਿਸਾਬ ਨਾਲ ਕੋਸਟਲੀ ਬੱਚਾ ਲਾਓਗੇ।
ਹਾਂ, ਉਹਦਾ ਜਿਹੋ ਜਿਹਾ ਪਾਣੀ ਦੁੱਧ ਪਾਊ, ਉਹ ਜਿਹਾ ਗੱਲ ਹੋ ਗਈ।
ਹਾਂ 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 ਵੀਰੇ।
ਤੇ ਆਹ ਜਿਹੜੇ ਵਿਚਾਲੇ ਬੈਠੇ ਨੇ, ਇਹ ਕਿਹੜੀ ਸ਼ੈ ਹੈ
ਇਹ ਵੀਰੇ ਇਹਦਾ ਪਿਓ ਪੰਜਾਬ ਚੈਂਪੀਅਨ ਰਿਹਾ ਹੈਗਾ।
ਇਹਦਾ?
ਹਾਂਜੀ ਹਾਂ।
ਇਹ ਕਿਹੜੀ ਬਰੀਡ ਹੈ?
ਇਹ ਟੋਏ ਪੌਮੀ ਹੈ ਵੀਰੇ, ਸਾਰੇ ਟੋਏ ਪੌਮੀ ਨੇ।
ਇਹ ਵੀ ਟੋਏ ਪੌਮ ਹੈ।
ਹਾਂਜੀ ਹਾਂਜੀ ਹਾਂ, ਚਾਰੇ ਟੋਏ।
ਅੱਛਾ, ਚਾਰੇ ਟੋਏ ਪੌਮ ਨੇ ਇਹ। ਤੇ ਇਹਨਾਂ ਦੀ ਕੁਆਲਿਟੀ ਦਾ ਤਾਂ ਫਰਕ ਹੋਊ ਯਾਰ ਹੁਣ ਜਿਵੇਂ ਆ ਤਾਂ।
ਹਾਂਜੀ ਹਾਂ, ਕੁਆਲਿਟੀ ਅਲੱਗ-ਅਲੱਗ ਹੈ ਜੀ ਚਾਰਾਂ ਦੀ, ਹਾਈਟ ਵੀ ਅਲੱਗ-ਅਲੱਗ ਆ, ਫੇਸ ਵੈਲਿਊ ਵੀ ਅਲੱਗ-ਅਲੱਗ ਆ, ਸਾਰਾ ਕੁਝ ਅਲੱਗ-ਅਲੱਗ ਆ ਜੀ।
ਠੀਕ ਤੇ ਮਤਲਬ ਵੀ ਜਿੰਨੇ ਤੁਹਾਡੇ ਲਵੇ ਹੈਗੇ ਨੇ, ਇਹਨਾਂ ਦੇ ਬੱਚੇ ਤੁਹਾਡੇ ਲਵੇ ਹੈਗੇ ਨੇ?
ਹਾਂਜੀ, ਬੱਚੇ ਹੈਗੇ ਨੇ ਜੀ।
ਤੇ ਲਓ ਜੀ, ਇਹ ਮੇਰੇ ਮਨ 'ਚ ਵੀ ਜਾਣਕਾਰੀ ਮੈਨੂੰ ਰਹਿੰਦਾ ਸੀ ਵੀ ਮੈਂ ਜਾਣਕਾਰੀ ਲਵਾਂ ਵੀ ਜਿਹੜਾ ਇਹ ਡੌਗ ਦੇ ਬੱਚੇ ਵੇਚਦੇ ਨੇ, ਵੀ ਇਹਨਾਂ ਨੂੰ ਵੀ ਦਿਖਾਇਆ ਜਾਵੇ ਵੀ ਇਹ ਮੇਲ ਨੇ ਜਿਹੜੇ, ਵੀ ਇਹ ਕਿੰਨੇ ਵਧੀਆ ਨੇ, ਵੀ ਐਡੇ ਐਡੇ ਕੀ ਕਤੂਰੇ ਰਹਿਣਗੇ ਜਿੱਡਾ ਹੈ।
ਹਾਂਜੀ।
ਜੇ ਇਹਦੇ ਬੱਚੇ ਲੈਣੇ ਹੋ, ਇਦੂੰ ਵੱਡੇ ਨਹੀਂ ਹੁੰਦੇ। ਇਹਦੀ ਹਾਈਟ ਸਿਰਫ ਇੱਕ ਗੱਠ ਤੋਂ ਬਸ ਇੱਕ ਗੱਠ ਬਸ ਹੈ, ਕਿਉਂਕਿ ਜੱਤ ਜ਼ਿਆਦੇ ਵਾਲੀ ਵੱਡੀ ਹੈ ਇਹਦੀ। ਤੇ ਦੂਜੀ ਗੱਲ, ਜੇ ਬੱਚੇ ਕਿਸੇ ਨੇ ਲੈਣੇ ਨੇ ਬਾਈ, ਐਡਰੈਸ ਬੋਲ ਦੇ।
ਐਡਰੈਸ ਆਪਣਾ ਪਿੰਡ ਹੀਰੋ ਕਲਾਂ ਜੀ, ਜ਼ਿਲ੍ਹਾ ਮਾਨਸਾ, ਮੋਬਾਈਲ ਨੰਬਰ 9463620008 ਜੀ।
ਲਓ ਜੀ, ਤੇ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਓ, ਤੇ ਜਿਹੜੇ ਬੱਚੇ ਨੇ ਡੌਗ ਲੈਣਾ ਤੇ ਆਪਣੇ ਪੇਜ ਤੇ ਆ ਕੇ ਜਰੂਰ ਇੱਕ ਵਾਰੀ ਹਾਜ਼ਰੀ ਲਵਾਓ। ਧੰਨਵਾਦ ਜੀ।